ਪਿਆਰੇ ਬੱਚੋ, ਅੱਜ ਆਪਾਂ ਕਲਾਸ 5th ਮੇਰੀ ਦੁਨੀਆ ਪਾਠ ਨੰਬਰ 24, ਕੰਪਿਊਟਰ ਦੀ ਵਰਤੋਂ। ਕੰਪਿਊਟਰ ਦੀ ਕੀ ਵਰਤੋਂ ਹੈ, ਉਹਦੇ ਬਾਰੇ ਆਪਾਂ ਪੜ੍ਹਾਂਗੇ। ਚਲੋ ਸ਼ੁਰੂ ਕਰਦੇ ਹਾਂ। ਬੱਚਿਓ, ਪਿਛਲੇ ਜਮਾਤਾਂ ਵਿੱਚ ਤੁਸੀਂ ਜਾਣ ਚੁੱਕੇ ਹੋ ਕਿ ਕੰਪਿਊਟਰ ਕੀ ਹੈ ਤੇ ਕੰਪਿਊਟਰ ਦੀਆਂ ਵਿਸ਼ੇਸ਼ਤਾਵਾਂ ਕੀ ਹੈ ਤੇ ਕੰਪਿਊਟਰ ਤੇ ਅਸੀਂ ਕੀ ਕੀ ਕਰ ਸਕਦੇ ਹਾਂ। ਪਤਾ ਹੈ ਨਾ ਕੰਪਿਊਟਰ ਕੀ ਹੈ? ਕੰਪਿਊਟਰ ਇੱਕ ਮਸ਼ੀਨ ਹੁੰਦੀ ਹੈ, ਠੀਕ ਹੈ। ਤੇ ਇਹਦੀ ਕੀ ਹੈ, ਇਹਦੀ ਵਿਸ਼ੇਸ਼ਤਾਵਾਂ ਕੀ ਹੈ? ਇਹ ਸਾਰਾ ਕੁਝ ਕੰਮ ਕਰ ਸਕਦੀ ਹੈ। ਜਿਵੇਂ ਸਿੱਖਿਆ ਲਈ ਆਪਾਂ ਕਹੀਏ ਕੈਲਕੂਲੇਟਰ ਵੀ ਇਹਦੇ ਵਿੱਚ, ਇਹਦੇ ਵਿੱਚੋਂ ਆਪਾਂ ਹਰ ਇੱਕ ਜਾਣਕਾਰੀ ਪ੍ਰਾਪਤ ਕਰ ਸਕਦੇ ਹਾਂ। ਕੰਪਿਊਟਰ 'ਤੇ ਅਸੀਂ ਕੀ ਕੀ ਕਰ ਸਕਦੇ ਹਾਂ? ਦੇਖੋ, ਸਿੱਖਿਆ ਦੇ ਖੇਤਰ ਵਿੱਚ ਵੀ ਕੰਮ ਕਰਦੀ ਹੈ, ਪੜ੍ਹਾਈ ਵੀ ਕਰ ਸਕਦੇ ਹਾਂ, ਬੈਂਕਿੰਗ ਵੀ ਕਰ ਸਕਦੇ ਹਾਂ, ਵਪਾਰ ਵੀ ਕਰ ਸਕਦੇ ਹਾਂ, ਘਰੇ ਵੀ ਕੰਮ ਕਰ ਸਕਦੇ ਹਾਂ, ਮਨੋਰੰਜਨ ਕਰ ਸਕਦੇ ਹਾਂ, ਸਿਹਤ ਦੇ ਖੇਤਰ ਵਿੱਚ ਵੀ ਅਤੇ ਖੇਡਾਂ ਦੇ ਖੇਤਰ ਵਿੱਚ ਵੀ ਇਹਦੀ ਵਰਤੋਂ ਕੀਤੀ ਜਾ ਸਕਦੀ ਹੈ, ਠੀਕ ਹੈ। ਦੇਖੋ ਬੱਚੋ, ਇਹ ਪਾਠ ਵਿੱਚ ਅਸੀਂ ਜਾਣਾਂਗੇ ਕਿ ਅੱਜ ਕੱਲ੍ਹ ਕੰਪਿਊਟਰ ਕਿਹੜੇ ਕਿਹੜੇ ਖੇਤਰਾਂ ਵਿੱਚ ਵਰਤੋਂ ਹੋ ਰਹੀ ਹੈ। ਵੈਸੇ ਤਾਂ ਕੰਪਿਊਟਰ ਅੱਜ ਕੱਲ੍ਹ ਤਕਰੀਬਨ ਹਰ ਖੇਤਰ ਵਿੱਚ ਵਰਤਿਆ ਜਾ ਰਿਹਾ ਹੈ, ਪਰੰਤੂ ਇੱਥੇ ਅਸੀਂ ਕੁਝ ਕੁ ਖੇਤਰਾਂ ਦੀ ਗੱਲ ਕਰਾਂਗੇ ਜਿਨ੍ਹਾਂ ਬਾਰੇ ਤੁਸੀਂ ਆਮ ਸੁਣਦੇ ਅਤੇ ਦੇਖਦੇ ਹੋ। ਕਿਹੜੇ ਖੇਤਰ? ਸਿੱਖਿਆ ਦੇ ਮਿਆਰ ਨੂੰ ਵਧੀਆ ਬਣਾਉਣ ਲਈ ਸਕੂਲਾਂ ਅਤੇ ਕਾਲਜਾਂ ਵਿੱਚ ਵਿਦਿਆਰਥੀਆਂ ਅਤੇ ਅਧਿਆਪਕਾਂ ਵੱਲੋਂ ਕੰਪਿਊਟਰ ਦੀ ਭਰਪੂਰ ਵਰਤੋਂ ਕਰਦੇ ਹਨ ਅਤੇ ਕੰਪਿਊਟਰ ਲੈਬਾਂ ਅੰਦਰ ਅਧਿਆਪਕ ਇਸ ਦੀ ਵਰਤੋਂ ਰਿਕਾਰਡ ਰੱਖਣ ਅਤੇ ਟਾਈਮ ਟੇਬਲ ਬਣਾਉਣ ਅਤੇ ਰਿਸਰਚ ਆਦਿ ਲਈ ਕਰਦੇ ਹਨ। ਵਿਦਿਆਰਥੀ ਕੰਪਿਊਟਰ 'ਤੇ ਪ੍ਰੋਜੈਕਟ ਤਿਆਰ ਕਰਨ ਤੋਂ ਇਲਾਵਾ ਨਵੀਆਂ ਜਾਣਕਾਰੀਆਂ ਪ੍ਰਾਪਤ ਕਰਦੇ ਹਨ। ਇੰਟਰਨੈਟ ਦੀ ਮਦਦ ਨਾਲ ਘਰ ਬੈਠੇ ਹੀ ਔਨਲਾਈਨ ਪੜ੍ਹਾਈ ਵੀ ਕੀਤੀ ਜਾ ਸਕਦੀ ਹੈ। ਇਹ ਤਾਂ ਹੈ ਬੱਚੋ ਸਿੱਖਿਆ ਦੇ ਖੇਤਰ ਵਿੱਚ। ਹੁਣ ਬੈਂਕਾਂ ਦੇ ਖੇਤਰ ਵਿੱਚ ਦੇਖੋ, ਬੈਂਕਾਂ 'ਚ ਤੁਸੀਂ ਗਏ ਹੋਣੇ, ਦੇਖਿਆ ਹੋਣਾ ਬੈਂਕਾਂ 'ਚ ਕੰਪਿਊਟਰ ਹੁੰਦੇ ਨੇ। ਬੈਂਕਾਂ ਵਿੱਚ ਕੰਪਿਊਟਰ ਦੀ ਵਰਤੋਂ ਖਾਤਿਆਂ ਦਾ ਰਿਕਾਰਡ ਰੱਖਣ ਅਤੇ ਲੈਣ ਦੇਣ ਕਰਨ ਲਈ ਕੀਤੀ ਜਾਂਦੀ ਹੈ ਅਤੇ ਇਸ ਦੀ ਵਧੀਆ ਵਰਤੋਂ ਕਰਦੀ ਹੈ। ਇਸ ਕਾਰਨ ਸਾਡਾ ਕੰਮ ਆਸਾਨ ਹੋਇਆ ਹੈ। ਨੈੱਟ ਬੈਂਕਿੰਗ ਜ਼ਰੀਏ ਅਸੀਂ ਬੈਂਕ ਦੇ ਸਾਰੇ ਕੰਮ ਘਰ ਬੈਠੇ ਹੀ ਆਪਣੇ ਕੰਪਿਊਟਰ ਤੋਂ ਕਰ ਸਕਦੇ ਹਾਂ, ਠੀਕ ਹੈ। ਵਪਾਰ ਦੇ ਖੇਤਰ ਵਿੱਚ ਬੱਚੋ, ਵਪਾਰ ਦੇ ਖੇਤਰ ਵਿੱਚ ਕੰਪਿਊਟਰ ਸਾਡੀ ਪੂਰੀ ਮਦਦ ਕਰਦਾ ਹੈ। ਇਸ ਨਾਲ ਅਸੀਂ ਸਾਮਾਨ ਦੀ ਖਰੀਦ ਵੇਚਣ ਦਾ ਪੂਰਾ ਬਿਊਰਾ ਬਣਾ ਸਕਦੇ ਹਾਂ, ਹਿਸਾਬ ਕਿਤਾਬ ਰੱਖ ਸਕਦੇ ਹਾਂ, ਔਨਲਾਈਨ ਸਮਾਨ ਵੇਚ ਵੀ ਸਕਦੇ ਹਾਂ ਅਤੇ ਨਵੇਂ ਨਵੇਂ ਵਪਾਰੀਆਂ ਜਾਂ ਖਰੀਦਦਾਰਾਂ ਤੱਕ ਪਹੁੰਚ ਬਣਾ ਸਕਦੇ ਹਾਂ, ਠੀਕ ਹੈ। ਤੇ ਘਰ ਵਿੱਚ ਦੇਖੋ ਬੱਚੋ ਕਿਵੇਂ, ਘਰ ਵਿੱਚ ਕੰਪਿਊਟਰ ਦੀ ਵਰਤੋਂ ਮਨੋਰੰਜਨ ਲਈ, ਘਰ ਦੇ ਸਾਰੇ ਹਿਸਾਬ ਕਿਤਾਬ ਰੱਖਣ ਲਈ, ਖਰਚੇ ਦੇ ਬਜਟ ਤਿਆਰ ਕਰਨ ਅਤੇ ਨਿਗਰਾਨੀ ਰੱਖਣ ਲਈ, ਬਿਜਲੀ, ਪਾਣੀ, ਟੈਲੀਫੋਨ ਅਤੇ ਹੋਰ ਬਿੱਲਾਂ ਦੀ ਔਨਲਾਈਨ ਅਦਾਇਗੀ ਕਰਨ ਲਈ ਬਾਖੂਬੀ ਕੀਤੀ ਜਾ ਸਕਦੀ ਹੈ। ਇਸ ਨਾਲ ਘਰ ਦੇ ਬਹੁਤੇ ਕੰਮ ਘਰ ਬੈਠੇ ਹੀ ਘੱਟ ਘੱਟ ਸਮੇਂ ਅਤੇ ਲਾਗਤ ਵਿੱਚ ਕੀਤੇ ਜਾ ਸਕਦੇ ਹਨ। ਇਹ ਘਰਾਂ ਵਿੱਚ ਹੈ। ਦੇਖੋ, ਮਨੋਰੰਜਨ ਦੇ ਖੇਤਰ ਵਿੱਚ ਕਿਵੇਂ ਹੈ ਬੱਚੋ? ਮਨੋਰੰਜਨ ਦੇ ਲਈ ਕੰਪਿਊਟਰ ਅੱਜ ਕੱਲ੍ਹ ਬਹੁਤ ਹਰਮਨ ਪਿਆਰਾ ਸਾਧਨ ਬਣ ਗਿਆ ਹੈ। ਇਸ ਦੀ ਵਰਤੋਂ ਬੱਚੇ ਵੱਖ ਵੱਖ ਗੇਮਾਂ ਖੇਡਣ ਲਈ ਕਰਦੇ ਹਨ। ਇਸ ਤੋਂ ਇਲਾਵਾ ਗਾਣੇ ਸੁਣਨ ਅਤੇ ਫਿਲਮਾਂ ਦੇਖਣ ਲਈ ਵੀ ਕੰਪਿਊਟਰ ਦੀ ਵਰਤੋਂ ਕੀਤੀ ਜਾਂਦੀ ਹੈ। ਹੁਣ ਤਾਂ ਟੀਵੀ ਦੇ ਪ੍ਰੋਗਰਾਮ ਵੀ ਇੰਟਰਨੈਟ 'ਤੇ ਹੀ ਵੇਖੇ ਜਾਂਦੇ ਹਨ। ਗੱਲ ਕੀ, ਅੱਜ ਕੱਲ੍ਹ ਕੰਪਿਊਟਰ ਨੇ ਘਰ ਦੇ ਬਾਕੀ ਸਾਰੇ ਮਨੋਰੰਜਨ ਦੇ ਜਿਹੜੇ ਉਹ ਸੀ, ਹੋਰ ਸਾਧਨ ਸੀ, ਉਹ ਸਾਰੇ ਹੀ ਕੀ ਕਰਦੇ, ਉਹਨਾਂ ਦੀ ਛੁੱਟੀ ਕਰਤੀ। ਜਿਹੜਾ ਰੇਡੀਓ ਹੁੰਦਾ ਸੀ ਜਾਂ ਟੇਪ ਰਿਕਾਰਡਰ ਹੁੰਦਾ ਸੀ, VCR ਹੁੰਦਾ, ਸਾਰਿਆਂ ਦੀ ਛੁੱਟੀ ਕਰਤੀ ਕੰਪਿਊਟਰ ਨੇ। ਸਿਹਤ ਦੇ ਖੇਤਰ ਵਿੱਚ ਦੇਖੋ ਬੱਚੋ, ਸਿਹਤ ਅਤੇ ਮੈਡੀਕਲ ਦੇ ਖੇਤਰ ਵਿੱਚ ਕੰਪਿਊਟਰ ਨੇ ਕ੍ਰਾਂਤੀ ਲਿਆ ਦਿੱਤੀ ਹੈ। ਕੰਪਿਊਟਰ ਦੀ ਮਦਦ ਨਾਲ ਦੂਰ ਬੈਠੇ ਹੀ ਮਰੀਜ਼ ਦਾ ਇਲਾਜ ਕੀਤਾ ਜਾ ਸਕਦਾ ਹੈ। ਹਸਪਤਾਲਾਂ ਵਿੱਚ ਮਰੀਜ਼ਾਂ ਦਾ ਰਿਕਾਰਡ ਰੱਖਣ ਅਤੇ testing, X-ray, MRI scanning, ultrasound ਤੇ ਸਕੈਨਿੰਗ ਤੇ ਓਪਰੇਸ਼ਨ ਥੀਏਟਰ ਆਦਿ ਹਰ ਜਗ੍ਹਾ 'ਤੇ ਕੰਪਿਊਟਰ ਆਧਾਰਿਤ ਮਸ਼ੀਨ ਦੀ ਵਰਤੋਂ ਕੀਤੀ ਜਾਂਦੀ ਹੈ। ਖੇਡਾਂ ਦੇ ਖੇਤਰ ਵਿੱਚ ਅਜੋਕੇ ਖੇਡਾਂ ਨੂੰ ਰੋਮਾਂਚਕ ਬਣਾਉਣ ਵਿੱਚ ਕੰਪਿਊਟਰ ਅਹਿਮ ਭੂਮਿਕਾ ਨਿਭਾ ਰਿਹਾ ਹੈ। ਸਿੱਧਾ ਪ੍ਰਸਾਰਣ ਹੋਵੇ, ਡਿਜੀਟਲ ਸਕੋਰ ਬੋਰਡ ਹੋਵੇ ਜਾਂ ਫਿਰ ਗਰਾਊਂਡ ਦੇ ਬਾਹਰ ਤੋਂ ਜਿਹੜਾ ਰੈਫਰਿੰਗ ਹੈ, ਇਹ ਉਹ ਪਹਿਲੂ ਹਨ ਜੋ ਖੇਡ ਨੂੰ ਜਿਹੜਾ ਹੈ ਸਿਖਰਾਂ ਤੱਕ ਲੈ ਕੇ ਜਾ ਸਕਦੇ ਹਨ, ਯਾਨੀ ਬਹੁਤ ਤਰੱਕੀ ਕਰਵਾ ਸਕਦੇ ਨੇ ਅਤੇ ਪ੍ਰਸਿੱਧੀ ਹੁਣ। ਦੇਖੋ, ਪ੍ਰਸ਼ਨ ਨੰਬਰ 1, ਸਹੀ ਸਥਾਨ ਚੁਣ ਕੇ ਖਾਲੀ ਥਾਂ ਭਰੋ। ਕੰਪਿਊਟਰ ਅੱਜ ਕੱਲ੍ਹ ਤਕਰੀਬਨ ਹਰ ਖੇਤਰ ਵਿੱਚ ਵਰਤਿਆ ਜਾ ਰਿਹਾ ਹੈ। ਵਿਦਿਆਰਥੀ ਕੰਪਿਊਟਰ 'ਤੇ ਪ੍ਰੋਜੈਕਟ ਤਿਆਰ ਕਰਦੇ ਹਨ। ਬੱਚੇ ਕੰਪਿਊਟਰ 'ਤੇ ਗੇਮਾਂ ਖੇਡਦੇ ਹਨ। ਕੰਪਿਊਟਰ ਦੀ ਮਦਦ ਨਾਲ ਮਰੀਜ਼ ਦਾ ਇਲਾਜ ਦੂਰ ਬੈਠੇ ਹੀ ਹੋ ਜਾਂਦਾ ਹੈ। ਹੁਣ ਟੀਵੀ ਪ੍ਰੋਗਰਾਮ ਇੰਟਰਨੈਟ 'ਤੇ ਵੀ ਦੇਖੇ ਜਾ ਸਕਦੇ ਹਨ। ਠੀਕ ਬੱਚੋ, ਅੱਗੇ ਦੇਖੋ, ਪ੍ਰਸ਼ਨ ਨੰਬਰ 2, ਹੇਠਾਂ ਲਿਖੇ ਵਾਕਾਂ ਦੇ ਸਾਹਮਣੇ ਠੀਕ ਦਾ ਜਾਂ ਗਲਤ ਦਾ ਨਿਸ਼ਾਨ ਲਗਾਓ। ਕੰਪਿਊਟਰ ਦੀ ਵਰਤੋਂ ਕੇਵਲ ਸਕੂਲਾਂ ਵਿੱਚ ਕੀਤੀ ਜਾਂਦੀ ਹੈ? ਨਹੀਂ, ਹਰ ਖੇਤਰ 'ਚ ਹੁੰਦੀ ਹੈ। ਕੰਪਿਊਟਰ ਮਨੋਰੰਜਨ ਦਾ ਵਧੀਆ ਸਾਧਨ ਹੈ? ਹਾਂਜੀ। ਅਸੀਂ ਕੰਪਿਊਟਰ ਨਾਲ ਘਰ ਬੈਠੇ ਹੀ ਬਿੱਲਾਂ ਦੀ ਅਦਾਇਗੀ ਕਰ ਸਕਦੇ ਹਾਂ? ਹਾਂਜੀ, ਕਰ ਸਕਦੇ ਹਾਂ। ਅੱਗੇ ਦੇਖੋ ਬੱਚੋ, ਸਿਹਤ ਦੇ ਖੇਤਰ ਵਿੱਚ ਕੰਪਿਊਟਰ ਕੋਈ ਮਦਦ ਨਹੀਂ ਕਰਦਾ? ਨਹੀਂ, ਬਹੁਤ ਮਦਦ ਕਰਦਾ ਹੈ। ਕੰਪਿਊਟਰ 'ਤੇ ਗਾਣੇ ਸੁਣੇ ਜਾ ਸਕਦੇ ਨੇ? ਹਾਂਜੀ, ਗਾਣੇ ਸੁਣੇ ਜਾ ਸਕਦੇ ਨੇ। ਪ੍ਰਸ਼ਨ ਨੰਬਰ 3 ਬੱਚੋ, ਕੰਪਿਊਟਰ ਦੀ ਵਰਤੋਂ ਜਿਹੜੇ ਖੇਤਰਾਂ ਵਿੱਚ ਕੀਤੀ ਜਾਂਦੀ ਹੈ, ਉਹਨਾਂ ਦੇ ਨਾਮ ਲਿਖੋ। ਕੰਪਿਊਟਰ ਦੀ ਵਰਤੋਂ ਲਗਭਗ ਹਰ ਖੇਤਰ ਵਿੱਚ ਕੀਤੀ ਜਾਂਦੀ ਹੈ, ਜਿਵੇਂ ਬੈਂਕ, ਘਰ, ਸਿੱਖਿਆ, ਮਨੋਰੰਜਨ, ਸਿਹਤ, ਖੇਡਾਂ ਅਤੇ ਹੋਰ ਬਹੁਤ ਸਾਰੇ ਖੇਤਰ। ਠੀਕ ਹੈ ਬੱਚੋ। ਪ੍ਰਸ਼ਨ ਨੰਬਰ 4, ਘਰ ਵਿੱਚ ਤੁਸੀਂ ਕੰਪਿਊਟਰ ਦੇ ਨਾਲ ਕਿਹੜੇ ਕਿਹੜੇ ਕੰਮ ਕਰ ਸਕਦੇ ਹੋ? ਘਰ ਵਿੱਚ ਕੰਪਿਊਟਰ ਦੀ ਸਹਾਇਤਾ ਨਾਲ ਮਨੋਰੰਜਨ, ਹਿਸਾਬ ਕਿਤਾਬ ਰੱਖਣਾ, ਇੰਟਰਨੈਟ 'ਤੇ ਬਿੱਲਾਂ ਆਦਿ ਦੀ ਅਦਾਇਗੀ, ਦੂਰ ਬੈਠੇ ਰਿਸ਼ਤੇਦਾਰਾਂ ਨਾਲ ਇੰਟਰਨੈਟ ਰਾਹੀਂ ਗੱਲਬਾਤ ਆਦਿ ਬਹੁਤ ਕੰਮ ਕੀਤੇ ਜਾਂਦੇ ਹਨ। ਠੀਕ ਹੈ ਬੱਚੋ, ਅੱਗੇ ਦੇਖੋ, ਪ੍ਰਸ਼ਨ ਨੰਬਰ 5, ਮਿਲਾਨ ਕਰਨਾ ਹੈ। ਡਿਜੀਟਲ ਸਕੋਰਬੋਰਡ ਕਾਹਦੇ ਲਈ ਹੁੰਦਾ ਹੈ? ਖੇਡਾਂ ਲਈ ਹੁੰਦਾ ਹੈ। ਐਕਸਰੇ ਸਿਹਤ, ਗੇਮਾਂ ਮਨੋਰੰਜਨ ਲਈ, ATM ਜਿਹੜਾ ਹੈ ਉਹ ਬੈਂਕ ਲਈ ਹੁੰਦਾ ਹੈ ਅਤੇ ਹੋਰ ਟਾਈਮ ਟੇਬਲ ਸਿੱਖਿਆ ਲਈ। ਠੀਕ ਹੈ ਬੱਚੋ, ਇਹ ਲੈਸਨ ਤੁਹਾਡਾ ਕੰਪਲੀਟ ਹੋ ਗਿਆ। Thank you.